ਸਭ ਤੋਂ ਪਹਿਲਾਂ ਰਾਜਪੁਰਾ ਦੀ ਮੰਡੀ ਦੇ ਵਿੱਚ ਸ਼ੁਰੂ ਹੋਈ ਝੋਨੇ ਦੀ ਖਰੀਦ, ਮੌਕੇ ਤੇ ਪਹੁੰਚੀ ਮੈਡਮ ਨੀਨਾ ਮਿੱਤਲ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਦੀ ਪਹਿਲੀ ਖਰੀਦ ਸੀ। ਕਈ ਥਾਵਾਂ ਤੋਂ ਚਰਚਾਵਾਂ ਰਹੀਆਂ ਕਿ ਝੋਨੇ ਦੀ ਫਸਲ ਦੀ ਪਹਿਲੀ ਖਰੀਦ ਪਹਿਲੀ ਤਰੀਕ ਨੂੰ ਨਹੀਂ ਹੋਈ, ਜਿਸ ਤੋਂ ਬਾਅਦ ਕਈ ਕਿਸਾਨ ਹੜਤਾਲ ਦੇ ਉੱਤੇ ਵੀ ਗਏ, ਕਈ ਥਾਵਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਵੀ ਦੇਖਣ ਨੂੰ ਮਿਲੇ। ਪਰ ਇਸੇ ਵਿਚਾਲੇ ਗੱਲ ਕਰੀਏ ਰਾਜਪੁਰਾ ਦੀ ਤਾਂ ਰਾਜਪੁਰਾ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਪਹਿਲੀ ਤਾਰੀਖ ਵਾਲੇ ਦਿਨ ਹੀ ਝੋਨੇ ਦੀ ਫਸਲ ਦੀ ਖਰੀਦ ਹੋਈ। ਇਸ ਮੌਕੇ ਦੇ ਉੱਤੇ ਕਿਸਾਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਤੇ ਇਸ ਦੇ ਨਾਲ ਹੀ ਮੌਕੇ ਦੇ ਉੱਤੇ ਪਹੁੰਚੀ ਰਾਜਪੁਰਾ ਤੋਂ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਜਦੋਂ ਪਿਛਲੇ ਸਾਲ ਰਾਜਪੁਰਾ ਦੇ ਵਿੱਚ ਝੋਨੇ ਦੀ ਖਰੀਦ ਹੋਈ ਸੀ ਤਾਂ ਉਸ ਸਮੇਂ ਦੇ ਵੀ ਬੜੇ ਸ਼ਾਂਤੀਪੂਰਵਕ ਅਤੇ ਵਧੀਆ ਤਰੀਕੇ ਦੇ ਨਾਲ ਝੋਨੇ ਦੀ ਫਸਲ ਦੀ ਖਰੀਦ ਕੀਤੀ ਗਈ ਸੀ। ਪਰ ਮੈਡਮ ਨੀਨਾ ਮਿੱਤਲ ਨੇ ਇਸ ਮੌਕੇ ਦੇ ਉੱਤੇ ਕੀ ਕਿਹਾ ਹੈ, ਇਹ ਵੀ ਸੁਣਦੇ ਹਾਂ।
ਦੇਖੋ, ਰਾਜਪੁਰਾ ਮੰਡੀ ਹਮੇਸ਼ਾ ਹੀ ਨੰਬਰ ਵਨ ਰਹੀ ਹੈ ਔਰ ਸਭ ਤੋਂ ਪਹਿਲੀ ਖਰੀਦ ਆਲਮੋਸਟ ਰਾਜਪੁਰੇ ਦੀ ਹੁੰਦੀ ਹੈ। ਪਰ ਜਿਹੜੀਆਂ ਕੁਛ ਮੰਗਾਂ ਨੂੰ ਲੈ ਕੇ ਜਾਂ ਵਿੱਚ ਮੈਂ ਇਹ ਵੀ ਕਹੂੰਗੀ ਕੁਛ ਰਾਜਨੀਤਿਕ ਦਬਾਅ ਵੀ ਹੈ, ਰਾਜਨੀਤਿਕ ਗੇਮਾਂ ਵੀ ਖੇਲੀਆਂ ਜਾਂਦੀਆਂ, ਜਿਹੜੀਆਂ ਆਈਆਂ ਸੀ ਕਿ ਮੰਡੀਆਂ ਨੂੰ ਬੰਦ ਕੀਤਾ ਜਾਵੇ, ਤਾਂ ਮੈਂ ਸਾਡੀ ਮੰਡੀ ਦੇ ਪ੍ਰਧਾਨ ਦਵਿੰਦਰ ਜੀ ਅਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਦਿੰਦੀ ਹਾਂ ਔਰ ਧੰਨਵਾਦ ਵੀ ਕਰਦੀ ਹਾਂ ਕਿ ਇਹ ਉਹਨਾਂ ਹੜਤਾਲਾਂ ਦੇ ਵਿੱਚ ਨਾ ਪੈ ਕੇ ਇਹਨਾਂ ਨੇ ਮੰਡੀ ਨੂੰ ਦੇਖਿਆ, ਆਪਣੀ ਫਸਲ ਨੂੰ ਦੇਖਿਆ ਔਰ ਸਰਕਾਰ ਦਾ ਕਹਿਣਾ ਮੰਨਿਆ। ਅੱਜ ਮੰਡੀ 'ਚ ਜਿੰਨੀ ਵੀ ਫਸਲ ਆਈ, ਸਾਰੀ ਤੁਲਾਈ ਗਈ ਹੈ, ਸਾਰੀ ਦੀ ਬੋਲੀ ਹੋ ਚੁੱਕੀ ਹੈ ਅਤੇ ਲਿਫਟਿੰਗ ਵੀ ਹੋ ਰਹੀ ਹੈ। ਤਾਂ ਮੈਂ ਇਹਨਾਂ ਦਾ ਸੀ ਐਮ ਸਾਹਿਬ ਵੱਲੋਂ ਵੀ ਧੰਨਵਾਦ ਕਰਦੀ ਹਾਂ ਕਿ ਰਾਜਪੁਰਾ ਮੰਡੀ ਨੂੰ ਅਸੀਂ ਨੰਬਰ ਵਨ 'ਤੇ ਰੱਖਿਆ। ਔਰ ਇਹ ਵੀ ਕਹੂੰਗੀ ਕਿ ਪਿਛਲੇ ਸਾਲ ਵੀ ਕੁਛ ਇੱਦਾਂ ਦੀਆਂ ਹੀ ਹੋਈਆਂ ਸੀ ਕਿ ਹੜਤਾਲਾਂ ਕਰੋ, ਰਾਜਪੁਰਾ ਮੰਡੀ ਉਦੋਂ ਵੀ ਹੜਤਾਲਾਂ 'ਚ ਨਹੀਂ ਆਈ ਸੀ। ਰਾਜਪੁਰਾ ਦੇ ਵਪਾਰੀ ਲੋਕ ਬੜੇ ਪ੍ਰੇਮ ਪੂਰਵਕ ਆਪਣਾ ਕੰਮ ਕਰਦੇ ਨੇ, ਕਿਉਂਕਿ ਫਸਲ ਨੂੰ ਹਰ ਬੰਦਾ ਉਡੀਕਦਾ, ਚਾਹੇ ਉਹ ਆੜ੍ਹਤੀ ਹੈ, ਚਾਹੇ ਕਿਸਾਨ ਹੈ, ਹਰ ਬੰਦਾ ਫਸਲ ਨੂੰ ਉਡੀਕਦਾ ਕਿ ਫਸਲ ਆਵੇ ਤਾਂ ਅਸੀਂ ਆਪਦਾ ਕੰਮ ਲੱਗੀਏ। ਅੱਜ ਉਹ ਮਿਸ ਭਾਈਚਾਰਕ ਦੀ ਮਿਸਾਲ, ਮੈਂ ਇਹ ਕਹੂੰਗੀ ਭਾਈਚਾਰਕ ਦੀ ਮਿਸਾਲ ਅੱਜ ਸਾਡੀ ਰਾਜਪੁਰਾ ਮੰਡੀ ਤੋਂ ਮਿਲੀ ਹੈ।
ਸੋ ਮੈਡਮ, ਕਿਸਾਨਾਂ ਨੂੰ ਕੁਝ ਕਹਿਣਾ ਚਾਹੋਗੇ, ਕਿਉਂਕਿ ਫਸਲ ਸਾਫ਼ ਸੁਥਰੀ ਲੈ ਕੇ ਆਉਣੀ ਜਾਂ ਉਹਨਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇ ਕੋਈ?
ਬਿਲਕੁਲ, ਮੈਂ ਆਪਣੇ ਕਿਸਾਨ ਵੀਰਾਂ ਨੂੰ ਵੀ ਭਰੋਸਾ ਦਵਾਉਂਦੀ ਹਾਂ ਕਿ ਜਿਹੜੀਆਂ ਅਫਵਾਹਾਂ ਉੱਡ ਰਹੀਆਂ ਕਿ ਜੀ ਮੰਡੀਆਂ ਬੰਦ ਹੋ ਰਹੀਆਂ ਨੇ, ਰਾਜਪੁਰਾ ਮੰਡੀ ਵਿੱਚ ਤੁਸੀਂ ਆਪਣੀ ਫਸਲ ਲੈ ਕੇ ਆਓ। ਇੰਨੀ ਬੇਨਤੀ ਜ਼ਰੂਰ ਕਰੂੰਗੀ ਕਿ ਸੁੱਕੀ ਲੈ ਕੇ ਆਓ ਤਾਂ ਕਿ ਨਾਲ ਦੀ ਨਾਲ ਬੋਲੀ ਹੋ ਜੇ ਔਰ ਸਰਕਾਰ ਵੱਲੋਂ ਪੈਸਾ ਤੁਹਾਡੇ ਖਾਤਿਆਂ ਵਿੱਚ ਨਾਲ ਦੀ ਨਾਲ ਪਊਗਾ। ਜਿਹੜੀਆਂ ਕੋਈ ਹੋਰ ਥੋੜ੍ਹੀਆਂ ਬਹੁਤੀਆਂ ਪ੍ਰੋਬਲਮਾਂ ਹੈਗੀਆਂ, ਸਾਡੇ ਮਾਨਯੋਗ ਸੀ ਐਮ ਸਾਹਿਬ ਭਗਵੰਤ ਮਾਨ ਜੀ ਲੱਗੇ ਹੋਏ ਨੇ, ਉਹਨਾਂ ਦਾ ਵੀ ਹੱਲ ਹੋ ਜਾਊਗਾ। ਮਤਲਬ ਕਿਸੇ ਗੱਲ ਦਾ, ਕਿਸੇ ਮਸਲੇ ਦਾ ਹੱਲ ਗੱਲਾਂ ਨਾਲ ਹੋ ਜਾਂਦਾ, ਹੜਤਾਲਾਂ ਨਾਲ ਨਹੀਂ ਹੁੰਦਾ। ਉਹਨਾਂ 'ਤੇ ਉਹ ਲੱਗੇ ਹੋਏ ਨੇ, ਉਹ ਵੀ ਹੱਲ ਹੋ ਜਾਊਗਾ। ਔਰ ਮੈਂ ਮੰਡੀ ਦੇ ਆਪਣੇ ਸਾਰੇ ਸਾਥੀਆਂ ਦਾ, ਆਪਦੇ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਮੈਂ ਬੈਠੀ ਹਾਂ, ਆਪਦੇ ਭਰਾਵਾਂ ਦੇ ਨਾਲ ਖੜੂੰਗੀ ਔਰ ਇਹਨਾਂ ਦਾ ਜਿਹੜਾ ਵੀ ਕੋਈ ਮਾਲ ਹੈ, ਚਾਹੇ ਸ਼ੈਲਰਾਂ ਵਾਲੇ ਵੀਰ ਨੇ ਮੇਰੇ, ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਮੈਡਮ, ਜਿੱਦਾਂ ਤੁਸੀਂ ਕਿਹਾ ਕਿ ਵੀ ਇਹਨਾਂ ਨੇ ਬਹੁਤ ਅੱਛਾ ਮੈਸੇਜ ਦਿੱਤਾ ਹੈ, ਤੁਸੀਂ ਮਾਨ ਸਾਹਿਬ ਨੂੰ ਕਹਿ ਕੇ ਇਹਨਾਂ ਲਈ ਕੁਝ ਕਰਾਓਗੇ ਰਾਜਪੁਰਾ ਮੰਡੀ ਲਈ?
ਬਿਲਕੁਲ ਕਰਾਵਾਂਗੇ। ਮਾਨ ਸਾਹਿਬ ਨੂੰ ਅਸੀਂ ਕਵਾਂਗੇ ਜੀ, ਸਾਡੀ ਰਾਜਪੁਰਾ ਮੰਡੀ ਹਮੇਸ਼ਾ ਸਰਕਾਰ ਦੇ ਨਾਲ ਚੱਲੀ ਹੈ, ਜੋ ਸਰਕਾਰ ਦੇ ਆਦੇਸ਼ ਹੈ। ਮਾਨ ਸਾਹਿਬ ਖੁਦ ਖੁਦ ਐਪਰੀਸ਼ੀਏਸ਼ਨ ਕਰ ਰਹੇ ਨੇ। ਮੈਂ ਹੁਣ ਆਉਣ ਲੱਗੀ ਵੀ ਉਹਨਾਂ ਨਾਲ ਗੱਲ ਕਰਕੇ ਆਈ ਹਾਂ ਕਿ ਸਾਡੀ ਰਾਜਪੁਰਾ ਮੰਡੀ 'ਚ ਕੋਈ ਹੜਤਾਲ ਨਹੀਂ, ਜਿੰਨਾ ਮਾਲ ਆ ਰਿਹਾ ਬੋਲੀ ਹੋ ਕੇ ਚ- ਚੱਕਿਆ ਜਾ ਰਿਹਾ।
ਠੀਕ ਅੱਜ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ, ਸਨ ਆਫ ਜਗੀਰ ਸਿੰਘ, ਪਿੰਡ ਭੱਪਲ।
ਕਿਹੜੇ ਅੱਜ ਕਿਹੜੀ ਕਿਸਮ ਦੀ ਫਸਲ ਲੈ ਕੇ ਆਏ ਸੀ, ਕਿਸ ਤਰ੍ਹਾਂ ਪਹੁੰਚੇ ਤੇ ਕੀ ਕੁਝ ਕਹਿਣਾ ਚਾਹੋਗੇ?
ਮੈਂ ਪੀ ਆਰ ਦੀ ਫਸਲ ਲੈ ਕੇ ਆਇਆ ਸੀਗਾ, ਸੁੱਕੀ ਫਸਲ ਲੈ ਕੇ ਆਇਆ ਸੀ। ਮੇਰੀ ਮੰਡੀ 'ਚ ਫਸਲ ਉਤਰੀ, ਨਾਲ ਦੀ ਨਾਲ ਜੋਕ ਕੇ ਹੁਣ ਮੈਂ ਵਿਹਲਾ ਹੋ ਗਿਆ। ਕੋਈ ਪ੍ਰੋਬਲਮ ਨਹੀਂ ਆਈ, ਨਾ ਆੜ੍ਹਤੀਆਂ ਵੱਲੋਂ ਨਾ ਕਿਸੇ ਲੇਬਰ ਵੱਲੋਂ। ਅਸੀਂ ਖੁਸ਼ ਹਾਂ ਜੇ ਇੱਦਾਂ ਕੰਮ ਚੱਲਦਾ ਰਹੇ। ਦੇਖੋ, ਜ਼ਿਮੀਂਦਾਰ ਨੂੰ ਬਹੁਤ ਮਾਰਾਂ ਪੈਂਦੀਆਂ, ਕੁਦਰਤੀ ਮਾਰ ਵੀ ਪੈ ਕੇ ਹਟੀ ਹੈ। ਚਾਰ ਦਿਨ ਪਹਿਲਾਂ ਮੀਂਹ ਬਹੁਤ ਜ਼ਿਆਦਾ ਬਰਸਾਤ ਹੋਈ ਹੈ, ਇਸ ਕਰਕੇ ਉਹਨਾਂ ਤੋਂ ਜ਼ਿਮੀਂਦਾਰ ਬਹੁਤ ਅੱਕਿਆ ਹੋਇਆ। ਪਰ ਜੇ ਸਰਕਾਰ ਇੱਦਾਂ ਚੱਲਦੀ ਰਹੀ, ਜ਼ਿਮੀਂਦਾਰਾਂ ਦੇ ਹੱਕ 'ਚ ਚੱਲਦੀ ਰਹੀ, ਥੋੜ੍ਹਾ ਸਾਨੂੰ ਸਹਾਰਾ ਮਿਲ ਜਾਂਦਾ। ਬਾਕੀ ਆਲਮੋਸਟ ਤਾਂ ਜ਼ਿਮੀਂਦਾਰ ਵਿਚਾਰਾ ਬਹੁਤ ਪਰੇਸ਼ਾਨ ਹੈ।
ਲੰਮੇ ਸਮੇਂ ਤੋਂ ਹੜਤਾਲ ਜਿਹੜੀ ਦਾ ਐਲਾਨ ਕੀਤਾ ਸੀਗਾ, ਪੂਰੇ ਪੰਜਾਬ ਸੀਗੀ, ਅੱਜ ਪਹਿਲੀ ਵਾਰ ਇੱਥੇ ਜਿਹੜੀ ਖਰੀਦ ਸ਼ੁਰੂ ਹੋਈ ਹੈ ਔਰ ਤੁਹਾਡੀ ਫਸਲ।
ਸਾਨੂੰ ਬੜਾ ਹੌਸਲਾ ਮਿਲਿਆ ਅਤੇ ਅਸੀਂ ਐਮ ਐਲ ਏ ਸਾਹਿਬ, ਮੰਡੀ ਦੇ ਪ੍ਰਧਾਨ ਦਵਿੰਦਰ ਸਿੰਘ ਰੰਗੀਆਂ, ਇਹਨਾਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਦਾਂ ਦੇ ਐਮ ਐਲ ਏ, ਇੱਦਾਂ ਦੇ ਮਤਲਬ ਸਾਡੇ ਪ੍ਰਧਾਨ ਹੈਗੇ ਜਿਹੜੇ ਬਹੁਤ ਵਧੀਆ ਅਰੇਂਜਮੈਂਟ ਨਾਲ ਚਲਾ ਰਹੇ ਮੰਡੀ ਨੂੰ। ਅਸੀਂ ਹੋਪ ਰੱਖਾਂਗੇ ਅਗਲੇ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਚੱਲਦੀ ਰਹੇ।
ਬਿਲਕੁਲ ਜੀ, ਸਾਡੇ ਐਮ ਐਲ ਏ ਸਾਹਿਬ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ ਨਾਲ ਵੀ ਮੰਡੀ ਚਲਾਉਣੀ ਹੈ, ਅਸੀਂ ਕਿਸੇ ਇਹੋ ਜਿਹੇ ਚੱਕਰ 'ਚ ਨਹੀਂ ਪੈਣਾ। ਅੱਜ ਤਕਰੀਬਨ ਪੰਦਰਾਂ ਹਜ਼ਾਰ ਕੱਟਾ ਸਾਡੀ ਮੰਡੀ ਆਇਆ, ਜਿਸ ਦੇ ਵਿੱਚੋਂ ਸਾਰਾ ਤੁਲ ਗਿਆ ਅਤੇ ਬਾਰਦਾਨਾ ਵੀ ਮਿਲ ਗਿਆ। ਅੱਜ ਪੇਮੈਂਟ ਵੀ ਪੈ ਜਾਣੀ ਹੈ ਰਾਤ ਨੂੰ ਜ਼ਿਮੀਂਦਾਰਾਂ ਦੇ ਅਕਾਊਂਟ 'ਚ।
ਸੋ ਕਿਸਾਨਾਂ ਨੂੰ ਕੁਝ ਕਹਿਣਾ ਚਾਹੋਗੇ ਕਿਸਾਨਾਂ ਨੂੰ?
ਕਿਸਾਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਮਾਲ ਆ ਜਿਹੜਾ ਆਪਣੀ ਜੀਰੀ ਆ, ਝੋਨਾ ਸੁੱਕਾ ਲੈ ਕੇ ਆਉਣ ਅਤੇ ਇੱਕ ਆਪਣੀ ਪਰਾਲੀ ਨੂੰ ਬਿਲਕੁਲ ਇਸ ਵਾਰੀ ਅੱਗ ਨਾ ਲਾਇਓ। ਇਹ ਵੀ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਹੈ ਵੀ ਮੰਡੀ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਰਾਜਪੁਰੇ ਦੇ ਵਿੱਚ ਬਿਲਕੁਲ ਵੀ ਦਿੱਕਤ ਨਹੀਂ ਆਉਣ ਦਿਆਂਗੇ, ਕਿਉਂਕਿ ਐਮ ਐਲ ਏ ਸਾਹਿਬ ਸਾਡਾ ਨਾਲ ਦੀ ਨਾਲ ਇੱਕ ਫੋਨ 'ਤੇ ਹੀ ਕੰਮ ਕਰ ਦਿੰਦੇ ਆ। ਕੋਈ ਕਿਸੇ ਤਰ੍ਹਾਂ ਦਾ ਮਤਲਬ ਔਖੀ ਨਹੀਂ ਆਏਗੀ ਜ਼ਿਮੀਂਦਾਰ।
ਸੋ ਫਸਲ ਪਹਿਲਾਂ ਪਹਿਲੇ ਸਾਲ ਨਾਲੋਂ ਐਤਕੀ ਫਸਲ ਕਿੱਦਾਂ ਦੀ ਆਉਣ ਦੀ ਸੰਭਾਵਨਾ ਹੈ?
ਹਾਂਜੀ, ਬਿਲਕੁਲ ਜੀ, ਫਸਲ ਦਸ ਪੰਦਰਾਂ ਪਰਸੈਂਟ ਵਧੂਗੀ ਪਿਛਲੇ ਸਾਲਾਂ ਨਾਲੋਂ, ਕਿਉਂਕਿ ਇਸ ਵਾਰੀ ਮੌਸਮ ਪਹਿਲਾਂ ਬੜੀ ਬਹੁਤ ਵਧੀਆ ਰਿਹਾ, ਹੁਣ ਥੋੜ੍ਹੀ ਮਾਰ ਪਈ ਹੈ। ਪਰਮਾਤਮਾ ਕਿਰਪਾ ਰੱਖੂਗਾ, ਦੋ ਦਿਨ ਨੂੰ ਸਾਰਾ ਕੰਮ ਚੱਲ ਜੂਗਾ।
ਠੀਕ ਹੈ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।